ਰਾਸ਼ਟਰੀ ਗਾਨ ਸ਼ੁਰੂ ਕਰ।
ਜਨ ਗਣ ਮਨ ਅਧਿਨਾਇਕ ਜਯ ਹੇ ਭਾਰਤ ਭਾਗਯ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ ਦਰਾਵਿੜ ਉਤਕਲ ਵੰਗ, ਵਿੰਧ ਹਿਮਾਚਲ ਯਮੁਨਾ ਗੰਗਾ ਉਛਲ ਜਲਧਿ ਤਰੰਗ। ਤਬ ਸ਼ੁਭ ਨਾਮੇ ਜਾਗੇ, ਤਬ ਸ਼ੁਭ ਆਸ਼ੀਸ਼ ਮਾਗੇ, ਗਾਹੇ ਤਬ ਜੈ ਗਾਥਾ। ਜਨ ਗਣ ਮੰਗਲਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ ਜੈ ਹੇ ਜੈ ਹੇ ਜੈ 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 ਹੇ।
ਗਾਰਡ ਦਾਹਿਨੇ ਸੇ ਤੇਜ਼ ਚੱਲ।
ਇਕੱਤਰ ਹੋਏ ਮੇਰੇ ਬਜ਼ੁਰਗ, ਸਮੂਹ ਕਮੇਟੀ ਦੇ ਐਮਸੀ ਸਾਹਿਬਾਨ, ਦਰਜਾ ਬਦਰਜਾ ਸਾਰੇ ਨਗਰ ਚੋਂ ਆਈ ਸਾਧ ਸੰਗਤ ਜੀ ਤੇ ਅਮਰਗੜ੍ਹ ਦੀ ਪ੍ਰੈਸ ਕਲੱਬ, ਸਭ ਤੋਂ ਪਹਿਲਾਂ ਸਾਰਿਆਂ ਨੂੰ ਅੱਜ ਦੇ ਇਸ ਮੌਕੇ ਦੇ ਉੱਤੇ ਮੈਂ ਨਗਰ ਪੰਚਾਇਤ ਅਮਰਗੜ੍ਹ ਵੱਲੋਂ ਆਪ ਸਾਰਿਆਂ ਨੂੰ ਵਧਾਈ ਪੇਸ਼ ਕਰਦਾ। ਅੱਜ ਦਾ ਜਿਹੜਾ ਇਹ ਦਿਨ, ਜਿਸ ਦੀ ਆਜ਼ਾਦੀ ਅਸੀਂ ਮਾਣ ਰਹੇ ਹਾਂ, ਉਸ ਦੇ ਪਿੱਛੇ ਕਿੰਨੀਆਂ ਜੰਗਾਂ ਲੜੀਆਂ ਗਈਆਂ, ਕਿੰਨੇ ਸਾਡੇ ਸ਼ਹੀਦ ਹੋਏ, ਕਿੰਨੀਆਂ ਕਠਿਨਾਈਆਂ ਸਾਡੇ ਬਜ਼ੁਰਗਾਂ ਨੇ ਕੱਟੀਆਂ। ਅੱਜ ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ ਕਿ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਸਾਰੇ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਸਾਨੂੰ ਸਾਡੇ ਹੱਕ ਮਿਲੇ, ਅਸੀਂ ਆਪਣੀ ਮਰਜ਼ੀ ਨਾਲ ਆਪਣਾ ਕਾਨੂੰਨ ਬਣਾਇਆ, ਆਪਦਾ ਮੁਲਕ ਆਪਦੀ ਮਰਜ਼ੀ ਨਾਲ ਅੱਗੇ ਵਧਾਇਆ। ਇਹ ਸਾਡੇ ਜਿਹੜੇ ਬਜ਼ੁਰਗ ਨੇ ਉਹਨਾਂ ਦੀ ਘਾਲਣਾ ਹੈ।
ਅੱਜ ਦੇ ਇਸ ਆਜ਼ਾਦੀ ਦਿਵਸ ਦੇ ਮੌਕੇ ਤੇ ਨਗਰ ਪੰਚਾਇਤ ਅਮਰਗੜ੍ਹ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ, ਸਾਡੇ ਸਾਰੇ ਐਮਸੀ ਸਾਹਿਬਾਨ ਦੇ ਸਹਿਯੋਗ ਦੇ ਨਾਲ, ਕਿ ਜਿੰਨੇ ਸਾਡੇ ਬਜ਼ੁਰਗ ਅਮਰਗੜ੍ਹ ਦੇ, ਜਿਨ੍ਹਾਂ ਨੇ ਭਾਰਤ ਨੂੰ ਆਜ਼ਾਦ ਹੁੰਦਿਆਂ ਦੇਖਿਆ, ਉਹਨਾਂ ਦੇ ਮਨ 'ਚ ਕਿੰਨੀ ਖੁਸ਼ੀ ਹੋਵੇਗੀ ਉਸ ਵੇਲੇ ਜਦੋਂ ਭਾਰਤ ਆਜ਼ਾਦ ਹੋਇਆ ਹੋਵੇਗਾ। ਅੱਜ ਉਹ ਬਜ਼ੁਰਗ ਸਾਡੇ ਵਿੱਚ ਸ਼ਾਮਲ ਹੋਏ ਹਨ। ਉਹਨਾਂ ਨੂੰ ਅਸੀਂ ਵਿਸ਼ੇਸ਼ ਤੌਰ ਤੇ ਨਿਯੋਤਾ ਦਿੱਤਾ ਹੈ ਕਿ ਉਹ ਇਸ ਮੌਕੇ ਤੇ ਸਾਡੇ ਵਿੱਚ ਪਹੁੰਚਣ, ਕਿਉਂਕਿ ਉਹਨਾਂ ਨੇ ਗੁਲਾਮੀ ਵੀ ਦੇਖੀ ਹੈ, ਉਹਨਾਂ ਨੇ ਆਜ਼ਾਦੀ ਵੀ ਦੇਖੀ ਹੈ। ਅਸੀਂ ਜਿਹੜੀ ਸਾਡੇ ਵਾਲਾ ਸਮਾਂ ਹੈ, ਅਸੀਂ ਸਾਰੇ ਆਜ਼ਾਦ ਮੁਲਕ 'ਚ ਜੰਮੇ ਹੋਏ ਹਾਂ, ਸਾਨੂੰ ਉਹ ਗੁਲਾਮੀ ਦਾ ਨਹੀਂ ਪਤਾ ਜਿਹੜੀ ਇਹਨਾਂ ਨੇ ਝੱਲੀ ਹੈ। ਸੋ ਮੈਂ ਹੁਣ ਬੇਨਤੀ ਕਰਦਾ ਕਿ ਸਾਡੇ ਵਿੱਚ ਸਾਡੇ ਬਜ਼ੁਰਗ ਮਾਸਟਰ ਕੌਰ ਚੰਦ ਜੀ ਬੈਠੇ ਹਨ, ਉਹਨਾਂ ਨੂੰ ਬੇਨਤੀ ਕਰਦਾ ਕਿ ਦੋ ਸ਼ਬਦ ਇਸ ਮੌਕੇ ਤੇ ਉਹ।
ਇਸ ਸੁਸਾਇਟੀ ਨੇ, ਕਮੇਟੀ ਨੇ ਇਹ ਪ੍ਰੋਗਰਾਮ ਨੂੰ ਆਰਗੇਨਾਈਜ਼ ਕੀਤਾ, ਪਹਿਲਾਂ ਕਦੇ ਨਹੀਂ ਸੀ ਹੋਇਆ, ਤੇ ਇਹ ਅੱਜ ਇਹਨਾਂ ਦੇ ਰਾਹੀਂ ਦੂਰ ਦੂਰ ਤੱਕ ਗੱਲਾਂ ਇਸ ਦੀਆਂ ਫੈਲਣਗੀਆਂ। ਪਰੰਤੂ ਆਜ਼ਾਦੀ ਤੋਂ ਪਹਿਲਾਂ ਦੀ ਗੱਲ ਦੱਸਦਾ, ਜਿੱਥੇ ਤੁਸੀਂ ਬੈਠੇ ਹੋ ਇੱਥੇ ਕੁਛ ਨਹੀਂ ਸੀ, ਜੰਗਲ ਸੀ, ਕੁਛ ਨਹੀਂ ਸੀ, ਨਾ ਕੋਈ ਹੋਰ ਆਉਂਦਾ ਸੀ। ਰਾਤ ਸ਼ਾਮ ਨੂੰ ਤਾਂ ਕੋਈ ਇੱਧਰ ਨੂੰ ਆਉਂਦਾ ਹੀ ਨਹੀਂ ਸੀ, ਸਾਰੇ ਹੀ ਡਰਦੇ ਸੀ। ਪਰੰਤੂ ਮੈਂ ਕਹਿਣੋਂ ਨਹੀਂ ਜਗਦਾ ਕਿ ਇਹ ਜਿਹੜੀ ਨਵੀਂ ਸਭਾ ਹੋਰ ਬਣਨੀ ਬਣੀ ਹੈ, ਇਹਨਾਂ ਨੇ ਔਰ ਇਹਨਾਂ ਦੇ ਬਜ਼ੁਰਗਾਂ ਨੇ ਕੋਸ਼ਿਸ਼ ਕਰਕੇ ਸਾਰੀਆਂ ਚੀਜ਼ਾਂ ਬਣਾਈਆਂ ਤੇ ਅੱਜ ਅਸੀਂ ਉੱਥੇ ਹੀ ਰੰਗੀਨ ਪ੍ਰੋਗਰਾਮ ਕਰ ਰਹੇ ਹਾਂ। ਮੈਂ ਸਾਰਿਆਂ ਦਾ ਧੰਨਵਾਦ।
ਨਗਰ ਪੰਚਾਇਤ ਦੇ ਪ੍ਰਧਾਨ ਸ਼੍ਰੀਮਤੀ ਜਸਪਾਲ ਕੌਰ ਜੀ, ਐਮਸੀ ਸਾਹਿਬਾਨ, ਨਗਰ ਪੰਚਾਇਤ ਦੇ ਜੋ ਕਰਮਚਾਰੀ ਨੇ ਜਾਂ ਜੋ ਸਫਾਈ ਸੇਵਕ ਨੇ, ਜੋ ਬਜ਼ੁਰਗ ਪਤਵੰਤੇ ਸੱਜਣ, ਉਨਾਸੀਵੇਂ ਆਜ਼ਾਦੀ ਦੇ ਦਿਹਾੜੇ ਤੇ ਆਜ਼ਾਦੀ ਦਿਵਸ ਮਨਾਉਣ ਲਈ ਇਕੱਤਰ ਹੋਏ ਹਾਂ। ਮੈਂ ਆਪ ਸਭ ਨੂੰ ਵਧਾਈ ਦਿੰਦਾ। ਜੋ ਨਗਰ ਪੰਚਾਇਤ ਆਪ ਨੇ ਬਣਾਈ ਹੈ ਔਰ ਉਹ ਨਗਰ ਪੰਚਾਇਤ ਆਪ ਦੇ ਆਪ ਜੀ ਦੇ ਕੰਮਾਂ ਲਈ, ਆਪ ਜੀ ਦੀਆਂ ਸਹੂਲਤਾਂ ਲਈ ਸੰਜੀਦਾ ਹੈ।
ਔਰ ਇਸ ਦਾ ਜਿਹੜਾ ਟੈਨਿਓਰ ਹੈ, ਸਮਾਂ ਹੈ, ਕਾਰਜਕਾਲ ਹੈ, ਬਹੁਤ ਥੋੜਾ ਰਹਿ ਗਿਆ। ਮੈਂ ਖਾਸ ਕਰਕੇ ਸਾਡੀ ਭੈਣ ਜਸਪਾਲ ਕੌਰ ਜੀ ਨੂੰ ਕਹਾਂਗਾ ਵੀ ਜਿੰਨੇ ਵੀ ਕੋਈ ਅਧੂਰੇ ਕਾਰਜ ਨੇ, ਉਹਨਾਂ ਨੂੰ ਆਪਾਂ ਸਾਰੇ ਰਲ ਮਿਲ ਕੇ ਪੂਰੇ ਕਰਨ ਦੀ ਕੋਸ਼ਿਸ਼ ਕਰੀਏ। ਇਹੀ ਜਿਹੜਾ ਹੈ ਸਹੀ ਮਾਇਨਿਆਂ ਦੇ ਵਿੱਚ ਆਜ਼ਾਦੀ ਦਿਵਸ ਮਨਾਇਆ ਜਾਏਗਾ। ਬਹੁਤ ਬਹੁਤ ਧੰਨਵਾਦ। Thank you very much.
जियो धर्म के नाम पर, ना मरो धर्म के नाम पर। इंसानियत ही धर्म है वतन का, बस जियो वतन के नाम पर। आन देश की शान देश की, देश की है संतान है। तीन रंगों से रंगा तिरंगा अपनी है पहचान है। नफरत बुरी है ना पालो इसे, दिलों में है खालिश निकालो इसे। ना तेरा ना मेरा ना इसका ना उसका, ये सबका वतन है संभालो इसे। ये सबका वतन है संभालो इसे। जय हिंद।
ਅਮਰਗੜ੍ਹ ਨਗਰੀ ਦੇ ਨਗਰ ਕੌਂਸਲ ਦੇ ਪ੍ਰਧਾਨ ਸ਼੍ਰੀਮਤੀ ਜਸਪਾਲ ਕੌਰ ਔਰ ਉਹਨਾਂ ਦੀ ਸਮੁੱਚੀ ਟੀਮ, ਐਮਸੀ ਸਾਹਿਬਾਨ, ਪ੍ਰੈਸ ਕਲੱਬ ਆ ਜਿਹੜੇ ਮੇਰੇ ਮੂਹਰੇ ਬੈਠੇ ਨੇ ਮੇਰੇ ਸਾਥੀ ਅਮਰਗੜ੍ਹ ਦੇ, ਅਤੇ ਮੈਂ ਸਭ ਤੋਂ ਪਹਿਲਾਂ ਸਾਡੇ ਬਲਦੇਵ ਚਾਚਾ ਜੀ ਬੈਠੇ ਨੇ ਇੱਥੇ, ਬਹੁਤ ਬਹੁਤ ਹੀ ਉਹਨਾਂ ਦਾ ਅਭਿਨੰਦਨ ਸਤਿਕਾਰ ਕਰਦਾ, ਕਿਉਂਕਿ ਇਹ ਇਹਨਾਂ ਦੀ ਗੋਦੀ ਦੇ ਵਿੱਚ ਖੇਡ ਕੇ ਅਸੀਂ, ਇਹਨਾਂ ਦੀਆਂ ਉਂਗਲੀਆਂ ਫੜ ਕੇ ਅਸੀਂ ਅਮਰਗੜ੍ਹ ਦੀਆਂ ਗਲੀਆਂ ਦੇ ਵਿੱਚ ਤੁਰਨਾ ਸਿੱਖਿਆ, ਇਹਨਾਂ ਦੇ ਘਨੇੜੇ ਚੜ੍ਹ ਕੇ ਵੱਡੇ ਹੋਏ। ਮੈਂ ਇਹਨਾਂ ਦਾ ਬਹੁਤ ਬਹੁਤ ਰਿਣੀ ਹਾਂ, ਕਿਉਂਕਿ ਇਹਨਾਂ ਦੇ ਉਸ ਟਾਈਮ ਵੀ ਮੈਂ ਦੇਖਿਆ ਜਦੋਂ ਵਾਲੀਬਾਲ ਦੇ ਬਹੁਤ ਵੱਡੇ ਖਿਡਾਰੀ ਸੀ ਅਮਰਗੜ੍ਹ ਦੇ। ਉਸ ਤੋਂ ਬਾਅਦ ਮੈਂ ਇੱਕੋ ਇੱਕ ਗੱਲ ਕਹਿਣੀ ਚਾਹੁੰਦਾ, ਮੇਰੇ ਤੋਂ ਪਹਿਲਾਂ ਸਾਡੇ ਪ੍ਰਧਾਨ, ਸਾਡੇ ਸਰਪੰਚ ਸਾਹਿਬ ਨੇ ਬਹੁਤ ਕੁਝ ਦੱਸਿਆ ਆਜ਼ਾਦੀ ਬਾਰੇ, ਲੇਕਿਨ ਬਹੁਤ ਅਫਸੋਸ ਦੀ ਗੱਲ ਹੈ ਕਿ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਅੱਜ ਤੱਕ ਕਿਸੇ ਵੀ ਸਰਕਾਰ ਨੇ, ਨਾ ਸੈਂਟਰ ਦੀ ਸਰਕਾਰ ਨੇ, ਨਾ ਪੰਜਾਬ ਸਰਕਾਰ ਨੇ ਸ਼ਹੀਦ ਦਾ ਦਰਜਾ ਨਹੀਂ ਦਿੱਤਾ। ਪਰ ਮੈਂ ਨਾਲ ਦੀ ਐਪਰੀਸ਼ੀਏਟ ਕਰਦਾ ਆਮ ਆਦਮੀ ਪਾਰਟੀ ਪੰਜਾਬ ਨੂੰ, ਜਿਨ੍ਹਾਂ ਨੇ ਅੰਬੇਦਕਰ ਜੀ ਦੇ ਫੋਟੋ ਲਾ ਕੇ, ਸਾਡੇ ਸ਼ਹੀਦ ਆਜ਼ਮ ਦੀ ਫੋਟੋ ਲਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ।
ਆਜ਼ਾਦੀ ਦਾ ਵੀ ਦੇਖਿਆ। ਸੋ ਪ੍ਰੋਗਰਾਮ ਦੇ ਹੁਣ ਇਸ ਸਮੇਂ ਮੈਂ ਬੇਨਤੀ ਕਰਦਾ, ਸਾਡੇ ਪ੍ਰੈਸ ਕਲੱਬ ਦੇ ਪ੍ਰਧਾਨ ਨੇ ਡਾਕਟਰ ਪਵਿੱਤਰ ਸਿੰਘ ਜੀ, ਬੜੇ ਸਮਾਜ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਆ ਜਾਣ। ਹਾਂਜੀ, ਬੀਬੀ ਚਾਚੀ ਨਛੱਤਰ ਕੌਰ, ਮੇਵਾ ਸਿੰਘ, ਕਰਨੈਲ ਕੌਰ, ਅ- ਅਜੈਬ ਸਿੰਘ, ਦਲਵੀਰ ਕੌਰ ਭੈਣ ਜੀ, ਰਾਮ ਮੂਰਤੀ ਜੀ, ਭਾਈ ਬਾਬੂ ਕ੍ਰਿਸ਼ਨ ਲਾਲ ਜੀ।
ਆ ਕੋਈ ਨਹੀਂ, ਉਹ ਬੀਬੀ ਨੂੰ ਤਾਂ ਲਿਆ।
ਚਲੋ ਚਲੋ।
ਥੋੜਾ ਪਿੱਛੇ ਹੋ ਜਾ।
ਜਾ ਯਾਰ।
ਇਹਨੂੰ ਮਾਰ ਲੈਣ ਦੋ। ਭਾਈ ਮਾਲੀ ਸਾਹਿਬ, ਆਜੋ ਪਿੱਛੇ ਨੂੰ।
ਤੂੰ ਖੜ ਜਾ ਯਾਰ, ਤੂੰ ਬਹੁਤ ਤੇਜ਼ ਆ ਯਾਰ ਜ਼ਿਆਦੇ।
ਆਹੋ, ਫਿਰ ਹੁਣ ਤੇਜ਼ੀ ਕੰਮ ਕਰਨਾ।
ਕੋਈ ਨਾ, ਫਿਰ ਫਿਰ ਕੀ ਆ, ਖੜ ਜਾ।
ਤੁਸੀਂ ਵੀ ਨਾਲ ਹੋਵੋ, ਤੁਹਾਡੇ ਬਿਨਾਂ ਕਾਹਦੇ ਆ।
ਮੂਹਰੋਂ ਦੀ ਨਾ। ਥੋੜਾ ਜਿਹਾ।
ਇੱਕ ਰਹਿ ਗਿਆ।